ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ Red sauce pasta. ਪਹਿਲਾਂ ਆਪਾਂ ਗਰਮ ਪਾਣੀ ਰੱਖਣਾ, ਗਰਮ ਪਾਣੀ ਵਿੱਚ ਪਾਉਣਾ ਪਾਸਤਾ। ਪਾਸਤੇ ਨੂੰ 10-15 ਮਿੰਟ ਦੇ ਲਈ ਉਬਲਣ ਲਈ ਰੱਖਣਾ। ਫਿਰ ਆਪਾਂ ਕੱਟਣੀਆਂ ਨੇ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਨੂੰ ਕੱਟ ਕੇ ਇਹਨਾਂ ਨੂੰ ਫਿਰ ਪਾਣੀ ਨਾਲ ਆਪਾਂ ਧੋ ਲੈਣਾ। ਧੋਣ ਤੋਂ ਬਾਅਦ ਫਿਰ ਆਪਾਂ ਮੋਟੇ-ਮੋਟੇ ਪੀਸਾਂ ਵਿੱਚ ਟਮਾਟਰ ਅਤੇ ਮਿਰਚਾਂ ਕੱਟਾਂਗੇ। ਫਿਰ ਇਹਨਾਂ ਨੂੰ ਆਪਾਂ ਕਰਨਾ ਗ੍ਰੈਂਡ। ਮਿਰਚਾਂ ਅਤੇ ਟਮਾਟਰ ਗ੍ਰੈਂਡ ਹੋ ਚੁੱਕੇ ਨੇ ਅਤੇ ਆਪਣਾ ਪਾਸਤਾ ਉਬਲ ਕੇ ਵੀ ਰੈਡੀ ਹੈ। ਇਹਨਾਂ ਨੂੰ ਆਪਾਂ ਪਾ ਲੈਣਾ ਛਾਨਣੀ ਦੇ ਵਿੱਚ ਅਤੇ ਫਿਰ ਇਹਨਾਂ ਨੂੰ ਆਪਾਂ ਧੋਣਾ ਪਾਣੀ ਦੇ ਨਾਲ, ਠੰਡੇ ਪਾਣੀ ਨਾਲ। ਪਾਸਤੇ ਨੂੰ ਕਰਨਾ ਆਪਾਂ ਠੰਡਾ। ਆਪਾਂ ਰੱਖਾਂਗੇ ਕੜਾਹੀ, ਇਸ ਵਿੱਚ ਪਾਵਾਂਗੇ ਇੱਕ ਕੜਛੀ ਤੇਲ ਦੀ, ਵਿੱਚ ਪਾਵਾਂਗੇ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਨੂੰ ਆਪਾਂ ਕੜਛੀ ਦੇ ਨਾਲ ਹਿਲਾਉਣਾ ਅਤੇ ਨਾਲ ਹੀ ਆਪਾਂ ਟਮਾਟਰ ਅਤੇ ਮਿਰਚਾਂ ਦਾ ਪਾ ਦਾਂਗੇ ਪੇਸਟ। ਇਹਨਾਂ ਨੂੰ ਵੀ ਸ਼ਿਮਲਾ ਮਿਰਚ ਦੇ ਵਿੱਚ ਐਡ ਕਰ ਦੇਣਾ। ਫਿਰ ਜਿਹੜਾ ਮਸਾਲਾ ਰਹਿ ਜਾਂਦਾ ਟਮਾਟਰਾਂ ਦਾ, ਉਹ ਵੀ ਚੰਗੀ ਤਰ੍ਹਾਂ ਆਪਾਂ ਕੱਢ ਲੈਣਾ। ਇੰਨੇ ਨੂੰ ਤੁਸੀਂ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ। ਹੁਣ ਆਪਾਂ ਪਾਵਾਂਗੇ ਨਮਕ, ਗਰਮ ਮਸਾਲਾ, ਦੇਗੀ ਮਿਰਚ, ਮੈਗੀ ਮਸਾਲਾ। ਤੜਕੇ ਦੇ ਵਿੱਚ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾਉਣਾ। 5 ਮਿੰਟ ਦੇ ਲਈ। ਫਿਰ ਆਪਾਂ ਪਾਵਾਂਗੇ ਉਬਲਿਆ ਹੋਇਆ ਪਾਸਤਾ ਅਤੇ ਪਾਸਤੇ ਨੂੰ ਚੰਗੀ ਤਰ੍ਹਾਂ ਮਸਾਲੇ ਵਿੱਚ ਮਿਲਾ ਲੈਣਾ। ਜੇ ਤੁਹਾਨੂੰ ਕੋਈ ਹੋਰ ਡਿਸ਼ ਪਸੰਦ ਹੈ, ਤੁਹਾਨੂੰ ਨਹੀਂ ਬਣਾਉਣੀ ਆਉਂਦੀ, ਸਾਨੂੰ ਕਮੈਂਟਾਂ ਵਿੱਚ ਦੱਸੋ, ਅਸੀਂ ਜ਼ਰੂਰ ਟਰਾਈ ਕਰਾਂਗੇ ਬਣਾਉਣ ਦੀ। ਹੁਣ ਪਾਵਾਂਗੇ ਆਪਾਂ ਰੈੱਡ ਸੌਸ ਟੇਸਟ ਦੇ ਲਈ।
ਤੇ ਇਹਨਾਂ ਨੂੰ ਪਾਸਤੇ ਵਿੱਚ ਮਿਲਾ ਲੈਣਾ ਰੈੱਡ ਸੌਸ ਨੂੰ। ਨਾਲ ਹੀ ਪਾਵਾਂਗੇ ਆਪਾਂ ਮਲਾਈ। ਮਲਾਈ ਨੂੰ ਵੀ ਚੰਗੀ ਤਰ੍ਹਾਂ ਮਿਲਾ ਲੈਣਾ। ਇਸ ਤਰੀਕੇ ਨਾਲ ਬਣਾਓ ਤੁਸੀਂ ਪਾਸਤਾ, ਬਹੁਤ ਹੀ ਟੇਸਟੀ ਤੇ ਬਹੁਤ ਹੀ ਸਵਾਦ ਬਣਦਾ। ਹੁਣ ਪਾਸਤਾ ਬਣ ਕੇ ਰੈਡੀ ਹੈ। ਸਾਡੀਆਂ ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ। ਪਲੇਟ ਵਿੱਚ ਪਾਓ, ਨਜ਼ਾਰੇ ਨਾਲ ਖਾਓ। ਸਤਿ ਸ੍ਰੀ ਅਕਾਲ ਜੀ।